ਹੈਲੋ ਸਰ, ਕੈਸੇ ਹੋ?
Good morning.
Good morning ਜੀ।
ਹਾਂਜੀ, ਬੋਲੋ।
ਸਵਾਲ ਪੁੱਛਣਾ ਇੱਕ, ਇੱਕ ਔਰਤ, ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਬਣਾਉਂਦੀ ਆ।
ਹਾਂ।
ਤਿੰਨ ਕਿੰਨੇ ਬਣਾ- ਕਿੰਨੀਆਂ ਬਣਾਉਣਗੀਆਂ ਇੱਕ ਘੰਟੇ 'ਚ?
ਤਿੰਨ ਇੱਕ ਘੰਟੇ 'ਚ?
ਹਾਂ।
ਇੱਕ ਘੰਟੇ 'ਚ ਇੱਕ ਬੁੜੀ ਕਿੰਨੀਆਂ ਬਣਾਉਂਦੀ ਆ?
ਪੰਜਾਹ।
ਪੰਜਾਹ?
ਹਾਂ।
ਪੰਜਾਹ ਨੂੰ ਤਿੰਨ ਨਾਲ ਡਿਵਾਈਡ ਮਾਰ ਦੇ ਲੈ।
ਕਿੰਨਾ ਹੋ ਜੂ? ਪੰਜਾਹ ਨੂੰ ਤਿੰਨ ਨਾਲ ਡਿਵਾਈਡ ਮਾਰ ਰਿਹਾ ਮੁੰਡਾ। ਕਿੰਨਾ ਆ ਗਿਆ ਜੀ? ਦਿਖਾ ਦਿਓ ਸਾਨੂੰ ਵੀ। ਮਸਲਾ ਉਲਝ ਗਿਆ ਚੁੱਕਿਆ ਇੱਥੇ, ਪੂਰਾ ਪੂਰੀ ਤਰ੍ਹਾਂ ਜਾਲ ਫਸ ਚੁੱਕਿਆ ਹੈਗਾ।
ਪੰਜਾਹ ਗੁਣ
ਪੰਜਾਹ ਗੁਣਾ ਤਿੰਨ ਸੌ।
ਨਹੀਂ।
ਪੰਜਾਹ ਗੁਣਾ ਤਿੰਨ।
ਪੰਜਾਹ ਭਾਗ ਤਿੰਨ, ਸੋਲਾਂ ਰੋਟੀ।
ਸੋਲਾਂ ਰੋਟੀ।
ਜਾ ਪੁੱਛ ਕੇ ਆ।
ਪੱਕੀ ਗੱਲ ਹੈ ਜੀ?
ਹਾਂ, ਇੱਕ ਬੁੜੀ ਸੋਲਾਂ ਰੋਟੀਆਂ ਪਕਾਊਗੀ।
ਠੀਕ ਹੈ।
ਸਾਢੇ ਸੋਲਾਂ ਬਣਦੇ ਆ ਇਹ।
ਸਾਢੇ ਸੋਲਾਂ ਬਣਦੀਆਂ, ਸਾਢੇ ਸੋਲਾਂ। ਲੌਕ ਕਰ ਦੋ ਇੱਥੇ ਬਾਈ, ਲੌਕ ਕਰ ਦੋ ਸਾਢੇ ਸੋਲਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੇ ਸਟਾਫ ਤੋਂ ਸਾਰਿਆਂ ਤੋਂ ਬਾਈ ਇੱਕ ਸਵਾਲ ਪੁੱਛਾਂਗੇ।
ਕਿਹੜਾ?
ਸਾਰਿਆਂ ਨੂੰ ਪਹਿਲਾਂ ਹੈਪੀ ਆ ਗਿਆ ਆਪਣੇ ਕੋਲੇ, ਹੈਪੀ ਤੋਂ ਪੁੱਛਦੇ ਆ। ਹੈਪੀ, ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਲਾਉਂਦੀ ਹੈਗੀ, ਠੀਕ ਆ? ਤੇ ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਰੋਟੀਆਂ ਲਾਉਣਗੀਆਂ?
ਡੇਢ ਸੌ।
ਸ਼ਾਬਾਸ਼ ਬੇਟਾ, ਬਹੁਤ।
ਸੋਚ ਲੈ ਇੱਕ ਵਾਰੀ ਹੋਰ।
ਡੇਢ ਸੌ ਰੋਟੀ। ਇੱਕ ਬੁੜੀ ਪੰਜਾਹ ਰੋਟੀਆਂ ਘੰਟੇ 'ਚ।
ਹਾਂ, ਇੱਕ ਘੰਟੇ 'ਚ ਪੰਜਾਹ ਲਾਉਂਦੀ ਆ, ਤਿੰਨ ਬੁੜੀਆਂ ਕਿੰਨੀਆਂ ਲਾਉਣਗੀਆਂ?
ਤਿੰਨ ਬੁੜੀਆਂ ਦੋ ਢਾਈ ਸੌ ਲਾ ਦੇਣਗੀਆਂ ਰੋਟੀ।
अरे कहना क्या चाहते हो?
ਦੋ ਢਾਈ ਸੌ।
ਨਹੀਂ, ਉਹ ਤਿੰਨ ਦੋ ਸੌ ਦਾ ਪੱਕਾ ਯਾਰ।
ਦੋ ਸੌ ਪੱਕੀਆਂ।
ਹਾਂ।
ਠੀਕ ਆ। ਸਤਿ ਸ੍ਰੀ ਅਕਾਲ ਬਾਈ। ਆਪਾਂ ਬਾਈ ਐਂ ਪੁੱਛਣਾ ਤੁਹਾਡੇ ਤੋਂ ਵੀ ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਲਾਉਂਦੀ ਆ, ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਰੋਟੀਆਂ ਲਾਉਣਗੀਆਂ?
ਡੇਢ ਸੌ ਰੋਟੀ ਲਾ ਦੂ।
ਡੇਢ ਸੌ ਲਾ ਦੂ ਪੱਕਾ। ਠੀਕ ਆ ਜੀ, ਓਕੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉੱਚੀ ਬੋਲੋ ਥੋੜਾ ਜਿਹਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਲਾਉਂਦੀ ਆ, ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਰੋਟੀਆਂ ਬਣਾਉਣਗੀਆਂ?
ਹੂੰ। ਅੰਦਰ ਨਹੀਂ ਆਉਣਾ।
पंछी बनूं उड़ती फिरूं मस्त गगन में, आज मैं आजाद।
ਸਹੀ ਤੇ ਫਿਰ ਵੀ ਤੁਹਾਡੇ ਅੰਦਾਜ਼ੇ ਨਾਲ ਕਿੰਨੀਆਂ ਲੈ ਸਕਦੇ ਆ?
ਬਾਈ ਡੇਢ ਸੌ ਰੋਟੀ ਲਾਓ।
ਪੱਕੀ ਗੱਲ ਹੈ ਜੀ, ਇਹ ਡੇਢ ਸੌ ਕਹਿੰਦੇ ਹੈਗੇ।
ਪੱਕਾ ਯਾਰ।
ਤੁਸੀਂ ਵੀ ਸੋਚ ਲਓ ਇੱਕ ਵਾਰੀ।
ਜਿਹੜੀ ਇੱਕ ਬੁੜੀ ਰੋਟੀਆਂ ਪੰਜਾਹ ਲਾਉਂਦੀ ਐ ਤਾਂ ਤਿੰਨ ਪੰਜਾਹ ਪੰਜਾਹ ਨੇ ਮੰਨੀਆਂ, ਡੇਢ ਸੌ ਹੀ।
ਮਾੜਾ ਬੁੜੀ ਨੂੰ ਪੁੱਛ ਲਓ ਕਿ ਬੁੜੀ ਨੂੰ ਹਿਸਾਬ ਆ ਜੀ।
ਇੰਨਾ ਸੀਰੀਅਸ ਮੈਟਰ ਚ
ਬੁੜੀ ਨੂੰ ਉਹ ਸਾ- ਹੁਣ ਸਾਰੇ ਇੱਕ ਨਾਲ ਪੰਜੇ ਉਂਗਲ ਇੱਕੋ ਤਾਂ ਨਹੀਂ ਹੁੰਦੀਆਂ।
ਨਹੀਂ ਯਾਰ, ਬੁੜੀਆਂ ਹੁਣ ਅੱਡੋ ਅੱਡ ਥੋੜੀ ਕੱਢਣੀਆਂ ਰੋਟੀਆਂ।
ਪ੍ਰਧਾਨ ਮੰਤਰੀ ਸੜਕ ਬਣਾਉਣ ਦੀ ਚਰਚਾ ਕਰਦੇ ਹੁੰਦੇ।
ਨਹੀਂ ਬਈ, ਪੰਜੇ ਉਂਗਲ ਇੱਕੋ ਤਾਂ ਨਹੀਂ ਹੁੰਦੀਆਂ ਨਾ।
ਨਹੀਂ ਨਹੀਂ ਨਹੀਂ,
ਕਿਤੇ ਘੱਟ ਵੀ ਲੈਣਾ, ਕਿਤੇ ਵੱਧ ਵੀ ਲੈ ਜਾਂਦੀਆਂ।
ਇੱਧਰ ਮਸਾਲਾ ਵੱਧ ਨਾ ਬਾਈ ਜੀ, ਘੱਟ ਨਾ ਬਾਈ ਜੀ।
ਆ ਜਾਓ, ਹੋਰ ਚੱਲਦੇ ਹੈਗਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਸੀਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾਗਾ ਵੀ ਜਿਹੜੀ ਇੱਕ ਬੁੜੀ ਆ ਇੱਕ ਘੰਟੇ 'ਚ ਪੰਜਾਹ ਰੋਟੀਆਂ ਲਾਉਂਦੀ ਆ, ਤੇ ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਰੋਟੀਆਂ ਬਣਾਉਣਗੀਆਂ?
ਹਾਂ। ਅੱਛਾ ਜੀ।
ਦੁਬਾਰੇ ਫੇਰ ਸੁਣ ਲਓ, ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਬਣਾਉਂਦੀ ਆ, ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਬਣਾਉਣਗੀਆਂ?
ਤਿੰਨ ਘੰਟੇ ਚ? ਯਾਰ ਮੈਨੂੰ ਤਾਂ ਇਹ ਸਵਾਲ ਗਲਤ ਪਾ ਲਿਆ ਤੂੰ।
ਗਲਤ ਪਾ ਲਿਆ।
ਹਾਂ, ਮੈਨੂੰ ਤਾਂ ਆਉਣਾ ਹੀ ਨਹੀਂ ਇਹਦਾ ਸਵਾਲ। ਸਹੀ ਗੱਲ ਆ। ਮੈਨੂੰ ਕਿੰਨੇ ਘੰਟੇ ਦੇ ਭੈਣ ਚੋ ਕੇ
ਘੰਟੇ ਦੇ ਵਿੱਚ ਹੀ ਬਸ।
ਘੰਟੇ ਦੇ ਵਿੱਚ ਤਿੰਨ ਬੁੜੀਆਂ ਨੇ।
ਤਿੰਨ ਬੁੜੀਆਂ ਨੇ।
ਤਿੰਨ ਬੁੜੀਆਂ ਨੇ ਘੰਟੇ 'ਚ ਕਿ- ਕਿੰਨੇ ਪੰਜਾਹ ਰੋਟੀਆਂ ਲਾਉਣੀਆਂ?
ਇੱਕ ਨੇ ਪੰਜਾਹ ਲਾਉਣੀ ਆ।
ਇੱਕ ਨੇ ਪੰਜਾਹ ਲਾਉਣੀਆਂ, ਪੰਦਰਾਂ ਲਾਉਣੀਆਂ।
ਤਿੰਨ ਕਿੰਨੀਆਂ ਲਾਉਣੀਆਂ?
कैसे कैसे लोग रहते हैं यार यहाँ पर। साला तुमको पागल कुत्ते का गाड़ी उठा के ले जाएगा, बता रहे हैं हम।
ਪੰਦਰਾਂ।
ਚਲੋ ਡਾਲ ਦੇ।
ਇੱਕ ਬੰਦਾ ਸਾਹਮਣੇ ਹੋਰ ਬੈਠਾਗਾ, ਆਪਾਂ ਇਹ ਤੋਂ ਸਵਾਲ ਜਵਾਬ ਕਰਦੇ ਆਂ। ਕਿਵੇਂ ਬਾਈ?
ਠੀਕ ਹੈ ਸਰ।
ਐਂ ਦੱਸੋ ਵੀ ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਬਣਾਉਂਦੀ ਐ।
ਹਾਂ।
ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਰੋਟੀਆਂ ਬਣਾਉਣਗੀਆਂ?
ਇੱਕ ਬੁੜੀ
ਇੱਕ ਘੰਟੇ 'ਚ ਪੰਜਾਹ ਬਣਾਉਂਦੀ ਐ।
ਤੇ ਤਿੰਨ ਬੁੜੀਆਂ ਕਿੰਨੀਆਂ ਰੋਟੀਆਂ ਲਾਉਣੀਆਂ ਘੰਟੇ? ਡੇਢ ਸੌ ਹੋ ਗਈ।
ਡੇਢ ਸੌ ਹੋ ਗਈ?
ਹਾਂ।
ਪੱਕੀ ਗੱਲ ਆ, ਸੋਚ ਲੈ।
ਦੁਨੀਆ ਦਾ ਫੇਰ ਸੋਚ ਲਾ।
ਯਾਰ ਫਿਰ ਡੇਢ ਸੌ ਹੀ ਹੋ ਗਈ ਘੰਟੇ ਘੰਟੇ ਦੇ ਹਿਸਾਬ ਨਾਲ।
ਅਸੀਂ ਤੈਨੂੰ ਐ ਨਹੀਂ ਕਹਿੰਦੇ, ਡੇਢ ਸੌ ਹੋ ਗਈ।
ਡੇਢ ਸੌ ਤੇ ਲੌਕ ਕਰ ਦਿਓ ਜੀ।
ਸੋਚ ਲਾ ਦੁਨੀਆ।
ਹਾਂ, ਹੋਲਡ 'ਚ ਪਾ ਦੇ, ਬਾਕੀ ਮੈਂ ਸੋਚ ਕੇ ਦੱਸਦਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਤੁਹਾਡੇ ਤੋਂ ਇੱਕ ਸਵਾਲ ਪੁੱਛਣਾਗਾ ਜੀ।
ਪੁੱਛੋ ਜੀ, ਪੁੱਛੋ।
ਇੱਕ ਔਰਤ ਇੱਕ ਘੰਟੇ ਵਿੱਚ ਪੰਜਾਹ ਰੋਟੀਆਂ ਬਣਾਉਂਦੀ ਆ।
ਠੀਕ ਹੈ ਜੀ।
ਤਿੰਨ ਔਰਤਾਂ ਇੱਕ ਘੰਟੇ ਦੇ ਵਿੱਚ ਕਿੰਨੀਆਂ ਰੋਟੀਆਂ ਬਣਾਉਣਗੀਆਂ?
ਤਿੰਨ ਔਰਤਾਂ?
ਹਾਂਜੀ।
ਤਿੰਨ ਔਰਤਾਂ ਵੀ ਪੰਜਾਹ ਹੀ ਬਣਾਉਣਗੀਆਂ।
वाह क्या सीन है, वाह क्या सीन है।
ਇੱਕ ਔਰਤ ਪੰਜਾਹ ਰੋਟੀਆਂ ਬਣਾਉਂਦੀ ਆ ਤੇ
ਤੇ ਤਿੰਨ ਵੀ ਪੰਜਾਹ ਹੀ ਬਣਾਉਣਗੀਆਂ।
ਤਿੰਨ ਵੀ ਪੰਜਾਹ ਹੀ ਬਣਾਉਣਗੀਆਂ? ਪੱਕੀ ਗੱਲ ਆ ਜੀ?
ਪੱਕੀ ਗੱਲ ਹੈ।
ਠੀਕ ਹੈ ਜੀ। ਕਿਉਂ ਦੱਸੋ ਜੀ?
ਕਿਉਂਕਿ ਇੱਕ ਬਣਾਊਗੀ ਤਾਂ ਛੇਤੀ ਬਣਾਊਗੀ, ਤਿੰਨ ਗੱਲਾਂ ਲੱਗ ਜਾਣਗੀਆਂ।
ਹਾਂ, ਜਮਾ ਸਿਰੇ ਤੇ ਗੱਲ ਲਾਈ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਜੀ।
ਪੁੱਛਾਓ।
ਇੱਕ ਬੁੜੀ ਇੱਕ ਘੰਟੇ 'ਚ ਪੰਜਾਹ ਰੋਟੀਆਂ ਲਾਉਂਦੀ ਆ।
ਹਾਂਜੀ ਹੈ।
ਤਿੰਨ ਬੁੜੀਆਂ ਇੱਕ ਘੰਟੇ 'ਚ ਕਿੰਨੀਆਂ ਰੋਟੀਆਂ ਬਣਾਉਣਗੀਆਂ?
ਡੇਢ ਸੌ।
ਪੱਕੀ ਗੱਲ ਆ ਜੀ?
ਪੱਕੀ ਗੱਲ ਹੈ।
ਸੋਚ ਲਓ ਜੀ।
ਮਤਲਬ
ਇੱਕ ਵਾਰੀ ਹੋਰ ਸੋਚ ਲਓ, ਗਲਤ ਆਨਸਰ।
ਮਤਲਬ ਇੱਕ ਘੰਟੇ ਚ
ਇੱਕ ਬੁੜੀ ਪੰਜਾਹ ਰੋਟੀਆਂ ਬਣਾਉਂਦੀ ਆ, ਤਿੰਨ ਕਿੰਨੀਆਂ ਬਣਾਉਣਗੀਆਂ? ਸਿੰਪਲ ਸਵਾਲ ਆ ਜੀ।
ਤਿੰਨੋਂ ਹੀ ਮਤਲਬ ਪੰਜਾਹ ਬਣਾਉਣਗੀਆਂ।
देखा आपने लापरवाही का नतीजा है।
ਪੰਜਾਹ ਕਿਉਂ?
ਪੰਜਾਹ ਹੀ ਬਣਾਉਣਗੀਆਂ।
ਇੱਕ ਪੰਜਾਹ ਬਣਾਉਂਦੀ ਆ ਤੇ ਦੂਜੀ ਵੀ ਪੰਜਾਹ, ਤੀਜੀ ਪੰਜਾਹ ਤਾਂ ਬਣਾ ਸਕਦੀ ਹੈ ਜੀ।
ਪੰਜਾਹ ਹੀ ਬਣਾਉਣਗੀਆਂ।
ਪੱਕੀ ਗੱਲ ਹੈ। ਇਹਦਾ ਸਹੀ ਆਨਸਰ ਹੈਗਾ ਜੀ, ਤਿੰਨੇ ਬੁੜੀਆਂ ਮਿਲ ਕੇ ਕੁਝ ਨਹੀਂ ਬਣਾਉਂਦੀਆਂ, ਸਿਰਫ ਚੁਗਲੀਆਂ ਹੀ ਕਰਨਗੀਆਂ। ਹੁਣ ਤੁਹਾਨੂੰ ਅਸੀਂ ਸਹੀ ਆਨਸਰ ਦੱਸਦੇ ਹਾਂ।
ਹਾਂਜੀ ਸਰ, ਬੋਲੋ।
ਤਿੰਨ ਬੁੜੀਆਂ ਮਿਲ ਕੇ ਇੱਕ ਵੀ ਰੋਟੀ ਨਹੀਂ ਬਣਾਉਂਦੀਆਂ। ਪੁੱਛੋ ਕਿਉਂ? ਕਿਉਂਕਿ ਉਹ ਚੁਗਲੀਆਂ ਹੀ ਕਰਨਗੀਆਂ, ਹੋਰ ਕੁਝ ਨਹੀਂ ਕਰਦੀਆਂ।
ਜਮਾ ਸਹੀ ਜਵਾਬ।
ਸਹੀ ਹੈ।
ਜਮਾ ਸਹੀ।